ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਆ, ਬਾਹਰ ਵੀ ਜਿੰਨੇ ਬ੍ਰਦਰ ਬੈਠੇ ਆ, ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਆ ਕਿ ਜਦੋਂ ਕੋਈ ਪਾਪ ਜਾਂ ਗੁਨਾਹ ਤੁਸੀਂ ਕੀਤਾ ਵਾ, ਉਸ ਤੋਂ ਬਾਅਦ ਤੁਸੀਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਹੋ ਨਾ, ਤਾਂ ਅਚਾਨਕ ਤੁਹਾਡੇ ਮਨ ਵਿੱਚ ਉਹ ਗਲਤੀ ਆ ਜੂਗੀ ਕਿ ਹਾਂ, ਇਹ ਮੈਂ ਪਾਪ ਕੀਤਾ ਸੀ। ਮੈਂ ਸ਼ਰਮਿੰਦਗੀ ਨਹੀਂ ਮੰਨਦਾ, ਮੈਂ ਹੱਥ ਖੜਾ ਕਰਦਾ। ਹੋਰ ਕਿਸੇ ਨੂੰ ਮਹਿਸੂਸ ਹੁੰਦਾ? ਹਾਲੇਲੂਇਆ, ਧੰਨਵਾਦ ਖੁਦਾ ਦਾ, thank you Lord. ਉਹ ਪਾਪ ਅਚਾਨਕ ਤੁਹਾਡੇ ਮੂਹਰੇ ਆਉਂਦਾ, ਉਹ ਕੌਣ ਲੈ ਕੇ ਆਉਂਦਾ? ਕੀ ਉਹ ਸ਼ੈਤਾਨ ਲੈ ਕੇ ਆਉਂਦਾ ਵਾ ਜਾਂ ਖੁਦਾਵੰਦ ਵੱਲੋਂ ਆਉਂਦਾ? ਕੌਣ ਜਾਣਦਾ ਇਸ ਗੱਲ ਨੂੰ? ਖੁਦਾਵੰਦ ਵੱਲੋਂ ਆਉਂਦਾ। ਹਾਲੇਲੂਇਆ, ਹਾਲੇਲੂਇਆ, ਆਮੀਨ। ਉਹ ਪਾਪ ਤੁਹਾਡਾ ਪਰਮੇਸ਼ਰ ਵੱਲੋਂ ਤੁਹਾਡੇ ਮੂਹਰੇ ਆਉਂਦਾ। ਫਿਰ ਆਪਾਂ ਕੀ ਕਹਿੰਦੇ ਆ? ਉਸ ਪਾਪ ਨੂੰ ਆਪਣੇ ਰਾਈਟ ਹੈਂਡ ਨਾਲ ਸਿਰ ਤੇ ਹੱਥ ਰੱਖਣਾ ਵਾ। ਦੇਖੋ, ਖੁਦਾ ਨੇ ਵਿਧੀ ਦੇਖੋ ਕੀ ਦਿੱਤੀ। ਪਿਤਾ ਪਰਮੇਸ਼ਵਰ, ਮੈਂ ਤੇਰੇ ਅਧੀਨ ਆਉਣਾ ਵਾਂ। ਖੁਦਾ, ਜੋ ਪਾਪ, ਜੋ ਗੁਨਾਹ ਮੇਰੇ ਤੋਂ ਹੋਇਆ, ਮੇਰੀਆਂ ਹੱਡੀਆਂ ਤੋਂ ਹੋਇਆ, ਮੇਰੀ ਆਤਮਾ ਤੋਂ ਹੋਇਆ, ਮੇਰੇ ਸਰੀਰ ਤੋਂ ਹੋਇਆ, ਇਸ ਮਿੱਟੀ ਦੇ ਭਾਂਡੇ ਤੋਂ ਹੋਇਆ, ਮੇਰੇ ਪਰਮੇਸ਼ਵਰ ਤੂੰ ਸ਼ਮਾ ਕਰੀਂ, ਕਿਉਂਕਿ ਤੂੰ ਸ਼ਮਾ ਕਰਨ ਵਾਲਾ ਖੁਦਾਵੰਦ ਖੁਦਾ ਵਾ। ਤੂੰ ਦਇਆਵਾਨ ਆ, ਤੂੰ ਦਇਆ ਦਾ ਸਾਗਰ ਆ, ਤੂੰ ਮਹਾਨ ਪਰਮੇਸ਼ਵਰ ਆ। ਖੁਦਾਵੰਦ ਖੁਦਾ, ਜਿੱਦਾਂ ਤੂੰ ਆਪਣੇ ਬੱਚੇ ਦਾਊਦ ਦਾ ਪਾਪ ਮਾਫ ਕਰਕੇ ਉਹਨੂੰ ਬਲੈਸ ਕੀਤਾ, ਖੁਦਾ ਮੇਰੇ ਪਾਪ ਨੂੰ ਸ਼ਮਾ ਕਰ। ਪਰ ਉਹ ਪਾਪ ਉਦੋਂ ਸ਼ਮਾ ਹੋਣਾ ਜਦੋਂ ਅਣਜਾਣੇ 'ਚ ਹੋਵੇ। ਕਾਹਦੇ 'ਚ ਹੋਵੇ? ਦੋ ਗੱਲਾਂ ਹੁੰਦੀਆਂ, ਇੱਕ ਹੁੰਦੀ ਜਾਣ ਬੁੱਝ ਕੇ, ਇੱਕ ਹੁੰਦੀ ਅਣਜਾਣੇ ਵਿੱਚ। ਜਾਣ ਬੁੱਝ ਕੇ ਕੀਤਾ ਹੋਇਆ ਪਾਪ ਗਲਤੀ ਹੁੰਦੀ ਆ ਜਾਂ ਗੁਨਾਹ ਹੁੰਦਾ ਵਾ?
ਗੁਨਾਹ।
ਉਹ ਗੁਨਾਹ ਹੁੰਦਾ ਵਾ ਕਿ ਮੈਂ ਖੁਦਾ ਤੋਂ ਮਾਫੀ ਮੰਗੂ, ਉਹਨੇ ਮੈਨੂੰ ਸ਼ਮਾ ਕਰ ਦੇਣਾ, ਇਹ ਪੋਸੀਬਲ ਨਹੀਂਗਾ। ਅਣਜਾਣੇ ਵਿੱਚ ਦੇਖੋ, ਦਾਊਦ ਸੁਪਰ ਡੂਪਰ ਬਲੈਸ ਪਰਸਨ ਸੀਗਾ। ਕਿਸ ਤਰ੍ਹਾਂ ਨਾਲ ਸ਼ੈਤਾਨ ਨੇ ਉਹਨੂੰ ਗੱਲਾਂ 'ਚ ਲਾਇਆ, ਕਿਸ ਤਰ੍ਹਾਂ ਉਹਨੂੰ ਨਾਲ ਲੈ ਕੇ ਬੈਤਸ਼ਮਾ ਕੋਲ ਲੈ ਕੇ ਗਿਆ, ਕਿੱਦਾਂ ਉਹਦੇ ਮਨ ਦੇ ਵਿੱਚ ਪਾਪ ਪਾ ਕੇ ਉੱਤੋਂ ਗੰਦਗੀ ਦੇ ਨਾਲ ਪਾਪ ਕਰਵਾਇਆ। ਹਾਲੇਲੂਇਆ। ਆਪਾਂ ਕਿਸ ਖੇਤ ਦੀ ਮੂਲੀ ਆ? ਅਗਰ ਤੁਸੀਂ ਪਰਮੇਸ਼ਵਰ ਦੇ ਅਧੀਨ ਰਹੋ ਨਾ, ਪਾਪਾਂ ਤੋਂ ਸ਼ਮਾ ਮੰਗਦੇ ਰਹੋ, ਤਾਂ ਦਿਨ ਵਿੱਚ ਪਤਾ ਨਹੀਂ ਕਿੰਨੇ ਪਾਪ ਆਪਾਂ ਕਰਦੇ ਆ। ਮੈਂ ਕਈ ਵਾਰੀ ਸਮਝਾਉਣਾ ਹੁੰਦਾ ਵਾਂ ਕਿ ਦੇਖੋ, ਇਹ ਪਰਿਵਾਰ ਆ ਨਾ, ਇਹਦੇ ਲਈ ਧੰਨਵਾਦ ਕਰਿਆ ਕਰੋ। ਨਾਲ ਦੇ ਜੰਮੇ ਨੇ, ਇਸੇ ਜਨਮ 'ਚ ਹੀ ਮਿਲਣਾ ਵਾ, ਇਸ ਤੋਂ ਬਾਅਦ ਨਹੀਂ ਕਦੇ ਮਿਲਣਾ ਗਾ। ਨਾ ਨਾਲ ਦੀ ਜੰਮੀ ਭੈਣ ਨੇ ਮਿਲਣਾ, ਨਾ ਨਾਲ ਦੇ ਜੰਮੇ ਭਰਾ ਨੇ ਮਿਲਣਾ ਵਾ, ਨਾ ਮਾਂ ਨੇ ਮਿਲਣਾ, ਨਾ ਪਿਓ ਨੇ ਮਿਲਣਾ, ਨਾ ਬੇਟੇ ਨੇ ਮਿਲਣਾ, ਨਾ ਬੇਟੀ ਨੇ ਮਿਲਣਾ। ਹਰ ਇੱਕ ਦਾ ਧੰਨਵਾਦ ਕਰਿਆ ਕਰੋ ਪਰਮੇਸ਼ਵਰ ਦੇ ਨਾਮ 'ਚ। ਇਹ ਜ਼ਿੰਦਗੀ ਬਹੁਤ ਥੋੜੇ ਸਮੇਂ ਲਈ ਆ, ਔਰ ਜਿੰਨਾ ਵੀ ਸਮਾਂ ਨਾ ਧੰਨਵਾਦ ਕਰਦੇ ਖੁਦਾਵੰਦ ਦਾ, ਜਦੋਂ ਉੱਠਦੇ, ਬਹਿੰਦੇ, ਲੰਘਦੇ, ਟੱਪਦੇ, ਜਾਗਦੇ, ਸੌਂਦੇ, ਧੰਨਵਾਦ ਖੁਦਾ, ਧੰਨਵਾਦ ਪਰਮੇਸ਼ਵਰ, ਧੰਨਵਾਦ ਤੇਰਾ ਖੁਦਾਵੰਦ ਖੁਦਾ, ਤੂੰ ਦਇਆਵਾਨ ਆ, ਤੂੰ ਸਾਮਰਥੀ ਪਰਮੇਸ਼ਵਰ ਆ ਮੇਰਾ।
ਧੰਨਵਾਦ ਕਰਦੇ ਗੁਜ਼ਾਰੋ, ਪਰਮੇਸ਼ਵਰ ਦੀ ਮਹਿਮਾ ਥੱਲੇ ਆ ਕੇ ਗੁਜ਼ਾਰੋ, ਤਾਂ ਕਿ ਖੁਦਾਵੰਦ ਖੁਦਾ ਉਹਨਾਂ ਚੀਜ਼ਾਂ ਦੇ ਉੱਤੋਂ ਤੁਹਾਨੂੰ ਬਖਸ਼ੇ ਔਰ ਦੂਰ ਕਰੇ। ਕਿਉਂ ਜੋ ਮੈਂ ਆਪਣੇ ਅਪਰਾਧ ਨੂੰ ਜਾਣਦਾ ਹਾਂ ਤੇ ਮੇਰਾ ਪਾਪ ਸਦਾ ਮੇਰੇ ਸਾਹਮਣੇ ਹੈ। ਮੈਂ ਤੇਰਾ ਹਾਂ, ਤੇਰਾ ਹੀ ਪਾਪ ਕੀਤਾ। ਦੇਖੋ, ਬਹੁਤ ਵੱਡੀ ਗੱਲ, ਕਲੀਸਿਆ ਧਿਆਨ ਦਿਓ ਕਿ ਸਮਝਣ ਵਾਲੀ ਗੱਲ ਆ। ਦੁਬਾਰਾ ਮੈਂ ਲਾਈਨ ਪੜ੍ਹਦਾ। ਮੈਂ ਤੇਰਾ ਹਾਂ, ਤੇਰਾ ਹੀ ਪਾਪ ਕੀਤਾ ਅਤੇ ਤੇਰੀ ਨਿਗਾਹ ਵਿੱਚ ਇਹ ਬੁਰਿਆਈ ਕੀਤੀ, ਤਾਂ ਜੋ ਤੂੰ ਆਪਣੇ ਫੈਸਲੇ ਵਿੱਚ ਧਰਮੀ ਠਹਿਰੇ ਅਤੇ ਆਪਣੇ ਨਿਆਂ ਵਿੱਚ ਤੂੰ ਸਾਫ਼ ਨਿਕਲੇ। ਹਾਲੇਲੂਇਆ, ਹਾਲੇਲੂਇਆ। ਕਿਹਨੂੰ ਕਿਹਨੂੰ ਇਹ ਗੱਲ ਸਮਝ ਲੱਗੀ ਕਿ ਮੈਂ ਤੇਰਾ ਹਾਂ ਤੇ ਮੈਂ ਤੇਰਾ ਹੀ ਪਾਪ ਕੀਤਾ? ਕਿਉਂਕਿ ਆਪਾਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥਾਂ 'ਚ ਸੌਂਪਣਾ ਵਾ। ਦਾਊਦ ਪਰਮੇਸ਼ਵਰ ਦੇ ਹੱਥਾਂ 'ਚ ਆਪਣੇ ਆਪ ਨੂੰ ਸੌਂਪਦਾ ਸੀ। ਖੁਦਾ, ਅਗਰ ਮੈਂ ਇਸ ਕਮਰੇ ਦੇ ਅੰਦਰ ਆਇਆ ਤਾਂ ਇਹ ਵੀ ਮੇਰੀ ਨਹੀਂ, ਤੇਰੀ ਮਰਜ਼ੀ ਆ। ਖੁਦਾ, ਮੇਰੇ ਪਾਪ ਨੂੰ ਅਗਰ ਤੂੰ ਸ਼ਮਾ ਨਾ ਕਰੇਗਾ ਤਾਂ ਲੋਕ ਕਿਵੇਂ ਜਾਣਨਗੇ ਕਿ ਤੇਰੀ ਪ੍ਰੈਜ਼ੈਂਸ 'ਚ ਚੱਲਦਾ ਸੀ? ਦੇਖੋ, ਗੱਲ ਕਰਨ ਦਾ ਤਰੀਕਾ ਦੇਖੋ, ਬੜੇ ਸਮਝਣ ਵਾਲੀ ਗੱਲ ਆ। ਕਿਸੇ ਦੇ ਉੱਤੇ ਦੋਸ਼ ਲਾ ਦੇਣਾ, ਕਿਸੇ ਨੂੰ ਬੋਲ ਪੈਣਾ, ਲੈ ਠੀਕ ਆ, ਇਹ ਗਾਲਾਂ ਕੱਢਦਾ, ਇਹ ਤਾਂ ਜਾਊ ਨਰਕ 'ਚ। ਆਪਣਾ ਪਤਾ ਆਪਾਂ ਨੂੰ ਆਪਾਂ ਕਿੱਥੇ ਜਾਣਾ? ਮੂੰਹ ਨਾਲ ਕੀਤਾ ਹੋਇਆ ਅੰਗੀਕਾਰ ਹੱਡੀਆਂ ਦੇ ਅੰਦਰੋਂ ਨਿਕਲੀ ਹੋਈ ਜਾਨ ਦੇ ਬਰਾਬਰ ਆ। ਹਾਲੇਲੂਇਆ। ਤਾਂ ਪਰਮੇਸ਼ਵਰ ਦਾ ਪਵਿੱਤਰ ਆਤਮਾ ਇਸ ਗੱਲ ਦੇ ਵਿੱਚ ਇਹ ਚੀਜ਼ ਸਮਝਾਉਂਦਾ ਵਾ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥਾਂ 'ਚ ਸੌਂਪੋਗੇ ਨਾ, ਤਾਂ ਤੁਸੀਂ ਇਹਨਾਂ ਚੀਜ਼ਾਂ ਤੋਂ ਮੁਕਤ ਹੋਵੋਗੇ, ਜਿੱਦਾਂ ਕਿ ਦਾਊਦ ਹੋਇਆ ਵਾ। ਹਾਲੇਲੂਇਆ। ਉਸ ਤੋਂ ਅੱਗੇ ਆਪਾਂ ਕੱਢਾਂਗੇ ਪਹਿਲਾ।